ਮੁੱਖ ਮੰਤਰੀ Bhagwant Maan, ਉਹਨਾਂ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਉੱਪਰ ਹੁਣ ਈਡੀ ਤੇ ਸੀਬੀਆਈ ਸਕੰਜਾ ਕਸੇਗੀ, ਕਿਉਂਕਿ ਬਹੁਤ ਵੱਡੇ ਘਪਲੇ ਦੇ ਇਲਜ਼ਾਮ ਜਿਹੜੇ ਲੱਗੇ ਆ। ਪਹਿਲੀ ਵਾਰ ਨਿੱਜੀ ਤੌਰ ਤੇ ਸਿੱਧੇ ਘਪਲੇ ਦੇ ਇਲਜ਼ਾਮ Bhagwant Maan ਤੇ ਉਹਨਾਂ ਦੇ ਪਰਿਵਾਰ ਤੇ ਜਿਹੜੇ ਉਹ ਲੱਗ ਚੁੱਕੇ ਆ। ਔਰ ਕੀ ਇਹ ਘਪਲੇ ਦੇ ਇਲਜ਼ਾਮ Bhagwant Maan ਦੀ ਕੁਰਸੀ ਵੀ ਖਾ ਸਕਦੇ ਆ, ਕਿ ਉਹਨਾਂ ਦੀ ਮੁਸੀਬਤ ਵੀ ਵਧਾ ਸਕਦੇ ਆ? ਈਡੀ ਤੇ ਸੀਬੀਆਈ ਕਿਸ ਤਰੀਕੇ ਨਾਲ ਸ਼ਿਕੰਜਾ ਕੱਸਣਗੇ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ, ਬਹੁਤ ਧਿਆਨ ਮੰਗਦੀ ਇਹ ਖਬਰ ਹੈਗੀ ਹੈ। ਦੂਜੇ ਪਾਸੇ ਗੱਲਬਾਤ ਕਰਾਂਗੇ ਕਿ ਜਿਹੜੇ raja warring ਨੇ, ਉਹਨਾਂ ਦੇ ਖਿਲਾਫ ਪਾਰਟੀ ਦੇ ਹੀ ਅੰਦਰ ਵੱਡੀ ਜਿਹੜੀ ਬਗਾਵਤ ਉੱਠੀ ਸੀ। ਬੇਸ਼ੱਕ ਸੱਤ ਸੀਟਾਂ ਜਿੱਤੀਆਂ, ਪਰ ਜਿਹੜੀਆਂ ਵਿਧਾਨ ਸਭਾ ਸੀਟਾਂ ਦੇ ਅੰਦਰ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ ਪਰਫਾਰਮੈਂਸ ਆਈ, ਬਹੁਤੇ ਲੀਡਰ ਉਹਦੇ ਤੋਂ ਖੁਸ਼ ਨਹੀਂ ਸੀ ਔਰ raja warring ਦੇ ਖਿਲਾਫ ਸਿੱਧੇ ਤੌਰ ਤੇ ਬਗਾਵਤ ਉੱਠਦੀ ਦਿਖਾਈ ਦੇ ਰਹੀ ਸੀ। ਤੇ ਹੁਣ raja warring ਨੇ ਇੱਕ ਮੀਟਿੰਗ ਸੱਦੀ ਹੈ। ਇਹ ਮੀਟਿੰਗ ਕਿਸ ਦੀ ਸੱਦੀ ਹੈ, ਕਿਉਂ ਸੱਦੀ ਹੈ, ਕੀ ਕੁਝ, ਕੀ raja warring ਇਸ ਬਗਾਵਤ ਨੂੰ ਥੰਮ ਸਕਣਗੇ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਤੀਜਾ ਕਾਰਜਕਾਲ ਸਾਂਭਣ ਤੋਂ ਬਾਅਦ ਕਿਸਾਨਾਂ ਦੇ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ, ਕਿਸਾਨ ਖੁਸ਼ ਕਰ ਦਿੱਤੇ ਗਏ ਆ। ਕੀ ਕੁਝ ਕਹਿੰਦੇ ਆ ਇਹ ਐਲਾਨ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਬਹੁਤ ਧਿਆਨ ਮੰਗਦੀ ਖਬਰ ਇਹ ਵੀ ਹੈਗੀ ਆ। ਤੇ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਮੈਂ ਇਹੀ ਕਰੂੰਗਾ ਕਿ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਤੱਥਾਂ ਦੇ ਉੱਪਰ ਗੱਲ ਕਰਨ ਦੇ ਲਈ ਜਾਣੇ ਜਾਂਦੇ ਆ, ਔਰ ਕੱਲ ਸੁਖਪਾਲ ਸਿੰਘ ਖਹਿਰਾ ਇੱਕ ਬਹੁਤ ਅਹਿਮ ਤੱਥ ਜਿਹੜੇ ਕੱਢ ਕੇ ਲਿਆਏ ਆ, ਜਿਹੜੇ ਤੱਥ ਉਹਨਾਂ ਦੇ ਵੱਲੋਂ ਸਾਨੂੰ ਵੀ ਜਿਹੜੇ ਉਹ ਭੇਜੇ ਗਏ ਹੈਗੇ ਆ, ਔਰ ਉਹ ਤੱਥ ਬਹੁਤ ਅਹਿਮ ਨੇ ਔਰ ਵਾਕਈ ਹੀ ਸੱਚੇ ਤੱਥ ਨੇ। ਔਰ ਉਹਨਾਂ ਦੇ ਵਿੱਚ ਕਹਿੰਦੇ ਕਿ Bhagwant Maan ਦੇ ਪਰਿਵਾਰ ਦੇ ਉੱਪਰ, Bhagwant Maan ਦੇ ਉੱਪਰ ਘਪਲੇਬਾਜ਼ੀ ਦੇ ਇਲਜ਼ਾਮ ਲੱਗੇ ਆ। ਮੈਂ ਖੁੱਲ੍ਹ ਕੇ ਆਪਾਂ ਦੱਸਣਾ ਚਾਹਾਂਗੇ ਦਰਸ਼ਕਾਂ ਨੂੰ, ਤੁਸੀਂ ਤਰਤੀਬ ਦੇ ਵਿੱਚ ਦੱਸ ਦਿਓ ਕਿ ਕੀ ਕੁਝ ਖਹਿਰਾ ਸਾਹਿਬ ਹੋਰਾਂ ਨੇ ਇਲਜ਼ਾਮ ਜਿਹੜੇ ਲਾਏ ਆ ਔਰ ਡਾਕੂਮੈਂਟ ਜਿਹੜੇ ਤੱਥ ਨੇ ਉਹ ਕੀ ਨੇ ਜੀ।
ਸੁਖਵਿੰਦਰ ਜੀ, ਕੱਲ੍ਹ ਸੁਖਪਾਲ ਸਿੰਘ ਖਹਿਰਾ ਕਾਫੀ ਚਿਰ ਬਾਅਦ, ਖਾਸ ਤੌਰ ਤੇ ਚੋਣਾਂ ਤੋਂ ਬਾਅਦ ਮੀਡੀਆ ਦੇ ਰੂਬਰੂ ਹੁੰਦੇ ਆ ਔਰ ਮੀਡੀਆ ਦੇ ਰੂਬਰੂ ਜਦੋਂ ਹੁੰਦੇ ਆ ਤਾਂ ਬੜੇ ਹੈਰਾਨੀਜਨਕ ਤੱਥ ਲੈ ਕੇ ਉਹ ਸਾਹਮਣੇ ਪੇਸ਼ ਹੁੰਦੇ ਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ, ਜਿਸ ਤਰੀਕੇ ਦੇ ਖੁਲਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant Maan ਹੋਣਾ ਦੇ ਸੰਦਰਭ 'ਚ ਕੀਤੇ ਆ, ਤਾਂ ਵਾਕਈ ਉਹ ਹੈਰਾਨੀਜਨਕ ਨੇ ਜਿਹੜੇ ਤੱਥ ਉਹਨਾਂ ਨੇ ਪੇਸ਼ ਕੀਤੇ। ਸਰਦਾਰ ਸੁਖਪਾਲ ਸਿੰਘ ਖਹਿਰੇ ਹੁਣ ਜਿਹੜੇ ਇਸ ਵੇਲੇ ਕਾਂਗਰਸ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਪੰਜਾਬ ਦੇ ਗਵਰਨਰ banwari lal purohit ਨੂੰ ਇੱਕ ਚਿੱਠੀ ਲਿਖੀ ਹੈ। ਚਿੱਠੀ ਲਿਖਣ ਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਾਇਆ Bhagwant Maan ਹੋਣਾ ਦੇ ਉੱਤੇ, ਬੜਾ ਗੰਭੀਰ ਇਲਜ਼ਾਮ, ਕਿ ਜਿਹੜੀ Bhagwant Maan ਹੋਣਾ ਦੀ ਜਿਹੜੀ ਮਦਰ ਹੈ ਹਰਪਾਲ ਕੌਰ, ਹਰਪਾਲ ਕੌਰ ਦੇ ਨਾਂ ਤੇ ਉਹਨਾਂ ਦੀ ਜਿਹੜੀ ਨਨਾਣ ਹੈ ਜਸਮੇਲ ਕੌਰ, ਉਸਨੇ ਸਾਢੇ ਚਾਰ ਏਕੜ ਜ਼ਮੀਨ ਜਿਹੜੀ ਆ ਹਰਪਾਲ ਕੌਰ ਨੂੰ ਤੋਹਫੇ ਦੇ ਰੂਪ ਦਿੱਤੀ।
Bhagwant Maan ਦੀ ਭੂਆ,
Bhagwant Maan ਦੀ ਭੂਆ, ਉਸਨੇ ਸਾਢੇ ਚਾਰ ਏਕੜ ਜਿਹੜੀ ਜ਼ਮੀਨ ਆ ਉਹ ਤੋਹਫੇ ਦੇ ਰੂਪ ਦੇ ਵਿੱਚ ਆਪਣੀ ਨਨਾਣ ਹਰਪਾਲ ਕੌਰ ਨੂੰ ਦਿੱਤੀ ਹੈ। ਸਵਾਲ ਤਾਂ ਉਹਨਾਂ ਨੇ ਇੱਥੇ ਇਹੋ ਉਠਾਤਾ ਜੀ, Bhagwant Maan ਦੇ ਹਰਪਾਲ ਕੌਰ ਜਿਹੜੇ ਨੇ, ਸਵਾਲ ਉਹਨਾਂ ਨੇ ਉਠਾਇਆ, ਇਹ ਤਾਂ ਬਣਦਾ ਆਇਆ ਕਿ ਕੋਈ ਭਰਜਾਈ ਜਿਹੜੀ ਆ ਆਪਣੀ ਨਨਾਣ ਨੂੰ ਜ਼ਮੀਨ ਤੋਹਫੇ ਦੇ ਰੂਪ ਵਿੱਚ ਦਿੰਦੀ ਆ, ਪਰ ਇਹ ਪਹਿਲੀ ਵਾਰ ਆ ਕਿ ਕੋਈ ਨਨਾਣ ਜਿਹੜੀ ਆ ਉਹ ਆਪਣੀ ਭਰਜਾਈ ਨੂੰ ਦਾ ਜਿਹੜੀ ਇਸ ਤਰੀਕੇ ਨਾਲ ਤੋਹਫੇ ਦੇ ਰੂਪ 'ਚ ਦੇ ਰਹੀ।
Bhagwant Maan ਦੇ ਮਾਤਾ।
ਕਹਿੰਦੇ ਚਲੋ ਉਹ ਵੀ ਇੱਕ ਅਲੱਗ ਇਸ਼ੂ ਆ, ਪਰ ਕਹਿੰਦੇ ਨੇ ਕਿ ਇਹ ਜਿਹੜੀ ਜ਼ਮੀਨ ਆ, ਜਿਹੜੀ ਸਾਢੇ ਚਾਰ ਏਕੜ ਜ਼ਮੀਨ ਜਿਹੜੀ ਦਿੱਤੀ ਗਈ, ਭੀਖੀ ਸਬ ਡਿਵੀਜ਼ਨ ਦਾ ਇੱਕ ਪਿੰਡ ਆ, ਉੱਥੋਂ ਦਿੱਤੀ ਗਈ ਹੈ। ਤੇ ਇਸ ਜ਼ਮੀਨ ਦਾ ਜਿਹੜਾ ਸਰਕਾਰੀ ਰੇਟ ਆ, ਗਵਰਨਮੈਂਟ ਰੇਟ, ਸਤਾਹਠ ਲੱਖ ਅਠੱਤਰ ਹਜ਼ਾਰ ਰੁਪਇਆ, ਕਰੀਬ ਸੱਤਰ ਲੱਖ ਦੇ ਕਰੀਬ ਬਣਦਾ ਹੈਗਾ, ਜਦੋਂ ਕਿ ਉਸ ਦੀ ਮਾਰਕੀਟ ਵੈਲਿਊ ਜਿਹੜੀ ਆ ਉਹ ਤਿੰਨ ਕਰੋੜ ਰੁਪਈਆ ਹੈ। ਹੁਣ ਆਪਣੇ ਆਪ ਦੇ ਵਿੱਚ ਸਿੱਧੂ ਸਾਹਿਬ ਆਹ ਜਿਹੜੀ ਤੱਥ ਜਿਹੜਾ ਉਹਨਾਂ ਨੇ ਪਹਿਲਾ ਤੱਥ ਪੇਸ਼ ਕੀਤਾ, ਦੋ ਉਹਨਾਂ ਨੇ ਤੱਥ, ਅਗਲਾ ਤੱਥ ਬਾਅਦ ਚ ਗੱਲ ਕਰਦੇ ਹਾਂ। ਹੁਣ ਤਿੰਨ ਕਰੋੜ ਰੁਪਈਆ ਜਿਹਦੀ ਮਾਰਕੀਟ ਵੈਲਿਊ ਆ ਕੀਮਤ ਉਸ ਜ਼ਮੀਨ ਦੀ, ਖਹਿਰਾ ਸਾਹਿਬ ਨੇ ਸਿੱਧਾ ਇਲਜ਼ਾਮ ਲਾਇਆ ਕਿ ਇਹ ਬੇਨਾਮੀ ਜ਼ਮੀਨ ਆ ਜਿਹੜੀ ਕਿਸੇ ਤਰੀਕੇ ਦੇ ਨਾਲ Bhagwant Maan ਉਹਨਾਂ ਨੇ ਖਰੀਦੀ ਤੇ ਇਸ ਘਾਲੇ ਮਾਲੇ ਦੇ ਵਿੱਚ ਜਿਹੜੀ ਉਹਨਾਂ ਨੇ ਆਪਣੇ ਨਾਮ ਜਿਹੜੀ ਕਰਾ ਲਈ ਤੋਹਫੇ ਦੇ ਰੂਪ ਦੇ ਵਿੱਚ, ਜਦੋਂ ਕਿ ਇਹ ਬੇਨਾਮੀ ਜਾਇਦਾਦ ਆ। ਉਸ ਤੋਂ ਅਗਲਾ ਤੱਥ ਉਹਨਾਂ ਨੇ ਇਹ ਪੇਸ਼ ਕੀਤਾ ਕਿ ਇਸੇ ਤਰੀਕੇ ਨਾਲ Bhagwant Maan ਹੋਣਾ ਦੀ ਭੂਆ ਦਾ ਮੁੰਡਾ ਗੁਰਜੀਤ ਸਿੰਘ ਆ, ਜਿਹੜਾ ਰਹਿੰਦਾ ਕਿਤੇ ਹੋਰ ਆ, ਪਰ ਬੜੀ ਹੈਰਾਨੀ ਦੀ ਗੱਲ ਆ ਕਿ ਉਹ Bhagwant Maan ਹੋਣਾ ਦਾ ਜੱਦੀ ਪਿੰਡ ਜਿਹੜਾ ਸਤੌਜ ਆ, ਉੱਥੇ ਅਠੱਤੀ ਕਨਾਲਾਂ ਛੇ ਮਰਲੇ ਉਹ ਖਰੀਦਦਾ। ਤੇ ਇੰਟਰਸਟਿੰਗ ਗੱਲ, ਅੱਗੋਂ ਹੋਰ ਦਿਲਚਸਪ ਗੱਲ ਇਹ ਆ ਕਿ ਉਸ ਜ਼ਮੀਨ ਦਾ ਜਿੰਨਾ ਵੀ ਠੇਕਾ ਹੈਗਾ, ਬਕੌਲ ਸੁਖਪਾਲ ਸਿੰਘ ਖਹਿਰੇ ਦੇ ਅਨੁਸਾਰ ਜਿੰਨਾ ਵੀ ਠੇਕਾ ਉਹ Bhagwant Maan ਦੇ ਖਾਤੇ ਦੇ ਵਿੱਚ ਜਾਂ ਭਗਵੰਤ ਮਾਤਾ Bhagwant Maan ਦੀ ਮਦਰ ਦੇ ਖਾਤੇ ਦੇ ਵਿੱਚ ਉਹ ਜਮ੍ਹਾਂ ਜਿਹੜੇ ਹੋ ਰਹੀ ਹੈ। ਹੁਣ ਇਹ ਜਿਹੜੇ ਦੋ ਤੱਥ ਉਹਨਾਂ ਨੇ ਪੇਸ਼ ਕੀਤੇ ਆ ਸੁਖਪਾਲ ਸਿੰਘ ਖਹਿਰਾ ਹੋਣਾ ਨੇ, ਉਹਨਾਂ ਨੇ ਕਿਹਾ ਕਿ ਇਹ ਸਾਰੇ ਬੇਨਾਮੀ ਜਾਇਦਾਦ ਆ ਜਿਹੜੀ Bhagwant Maan ਹੋਣਾ ਨੇ ਆਪਣੇ ਤਰੀਕੇ ਨੂੰ ਜਾਂ ਆਪਣੇ ਸੋਰਸਾਂ ਦੇ ਨਾਲ ਆਪਣੇ ਰੁਤਬੇ ਨੂੰ ਵਰਤਦਿਆਂ ਹੋਇਆਂ ਇਹ ਸਾਰੀ ਜਾਇਦਾਦ ਜਿਹੜੀ ਆ ਇਕੱਠੀ ਕੀਤੀ ਆ, ਕਿਤੇ ਤੋਹਫੇ ਦੇ ਰੂਪ ਦੇ ਵਿੱਚ ਤੇ ਕਿਤੇ ਹੋਰ ਵਿਅਕਤੀ ਦੇ ਨਾਮ ਦੇ ਆਧਾਰ ਦੇ ਉੱਤੇ। ਤਾਂ ਉਹਨਾਂ ਨੇ ਇਸ ਗੱਲ ਨੂੰ ਪੇਸ਼ ਕਰਦਿਆਂ ਇਹ ਗੱਲ ਕਹੀ ਆ ਕਿ ਇਹਨਾਂ ਦੋਵਾਂ ਤੱਥਾਂ ਦੀ ਜਿਹੜੀ ਜਾਂਚ ਆ banwari lal purohit ਹੋਣੀ ਜਾਂ ਤਾਂ ਸੀਬੀਆਈ ਕੋਲ ਕਰਾਉਣ ਜਾਂ ਈਡੀ ਕੋਲ ਕਰਾਉਣ, ਕਿਉਂਕਿ ਇਹ ਦੋਵੇਂ ਏਜੰਸੀਆਂ ਜੇਕਰ ਜਾਂਚ ਕਰਦੀਆਂ ਨੇ ਤਾਂ ਇਹ ਨਿਰਪੱਖ ਜਾਂਚ ਹੋਵੇਗੀ। ਕਹਿੰਦੇ ਜਿਹੜੇ ਪੰਜਾਬ ਦੀ ਪੁਲਿਸ ਆ ਜਾਂ ਪੰਜਾਬ ਦੀ ਵਿਜੀਲੈਂਸ ਆ, ਸ਼ਾਇਦ ਉਹ ਕਦੇ ਵੀ ਇਹੋ ਜਿਹੀ ਜਾਂਚ ਨਹੀਂ ਕਰ ਸਕਦੀ, ਕਿਉਂਕਿ ਸਿੱਧੇ ਤੌਰ ਤੇ ਉਹ ਮੁੱਖ ਮੰਤਰੀ ਦੇ ਅਧੀਨ ਹੈਗੀ।
ਹਾਂਜੀ ਹਾਂਜੀ ਬਿਲਕੁਲ।
ਨੰਬਰ ਦੋ, ਸੁਖਪਾਲ ਸਿੰਘ ਖਹਿਰਾ ਹੁਣੀ ਅੱਗੇ ਵੀ ਵੱਧਦੇ ਆ, ਕਹਿੰਦੇ ਕਿ ਬੀਤੇ ਜਦੋਂ ਦੀ Aam Aadmi Party ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ Bhagwant Maan ਦੇ ਭੈਣ ਜੀ ਤੇ Bhagwant Maan ਦੇ ਮਾਤਾ ਜੀ ਗਿਆਰਾਂ ਵਾਰੀ ਆਸਟ੍ਰੇਲੀਆ ਦੀ ਯਾਤਰਾ ਤੇ ਉਹ ਗਏ ਆ ਤੇ ਉੱਥੇ ਜਾ ਕੇ ਰੀਅਲ ਅਸਟੇਟ ਦੇ ਜਿਹੜੇ ਕਾਰੋਬਾਰੀ ਨੇ ਉਹਨਾਂ ਨਾਲ ਉਹਨਾਂ ਦਾ ਸੰਪਰਕ ਉੱਥੇ ਹੁੰਦਾ।
ਨਾਲ ਹੀ ਨਾਲ ਉਹਨਾਂ ਨੇ ਇਹ ਵੀ ਤੱਥ ਪੇਸ਼ ਕੀਤਾ ਕਿ ਜਦੋਂ ਇਹ ਯਾਤਰਾ ਤੇ ਜਾਂਦੇ ਨੇ ਆਸਟ੍ਰੇਲੀਆ ਗਿਆਰਾਂ ਵਾਰੀ ਗਏ, ਜਿਹੜੇ ਹਵਾਈ ਜਹਾਜ਼ ਦੇ ਖਰਚੇ ਨੇ ਫਸਟ ਕਲਾਸ ਦੇ ਦੇ ਵਿੱਚ ਉਹ ਸਫ਼ਰ ਕਰਦੇ ਆ, ਜਦੋਂ ਕਿ ਇੱਕ ਪੈਨਸ਼ਨਰ ਦੀ ਜਿਹੜੀ ਵਾਈਫ ਆ ਉਹ ਏਡੇ ਵੱਡੇ ਹਵਾਈ ਜਹਾਜ਼ ਦਾ ਜਿਹੜਾ ਖਰਚਾ ਆ ਉਹ ਆਪਣੀ ਜੇਬ ਦੇ ਵਿੱਚੋਂ ਪੂਰਾ ਨਹੀਂ ਕਰ ਸਕਦੀ, ਨਾ ਉਹਨਾਂ ਦੀ ਭੈਣ, ਨਾ ਹੀ ਮਤਲਬ ਉਹਦੀ ਲੜਕੀ ਤੇ ਨਾ ਹੀ ਉਸਦੀ ਵਾਈਫ, ਯਾਨੀ ਕਿ Bhagwant Maan ਦੇ ਪਿਤਾ ਦੀ ਜਿਹੜੀ ਵਾਈਫ ਹੈਗੀ ਆ ਔਰ ਉਸਦੀ ਕੁੜੀ ਹੈ। ਤੇ ਕਹਿੰਦੇ ਕਿ ਉਹ ਗਿਆਰਾਂ ਵਾਰੀ ਆਸਟ੍ਰੇਲੀਆ ਦੇ ਵਿੱਚ ਗਏ ਨੇ, ਹਵਾਈ ਜਹਾਜ਼ ਦੇ ਜਿਹੜੇ ਮਹਿੰਗੇ ਸਫ਼ਰ ਉਹ ਕਰਦੇ ਨੇ, ਤਾਂ ਇਹ ਜਿਹੜਾ ਸਫ਼ਰ ਹੈ, ਇਹ ਸਫ਼ਰ ਦਾ ਜਿਹੜਾ ਖਰਚਾ ਆ ਇਹ ਕੌਣ ਕਰ ਰਿਹਾ ਜਾਂ ਕਿਸ ਰਾਹੀਂ ਕਰਵਾਇਆ ਜਾ ਰਿਹਾ? ਕਹਿੰਦੇ ਇਹ ਵੀ ਤੱਥ ਜਿਹੜੇ ਨੇ ਜਾਂਚ ਦੀ ਮੰਗ ਕਰਦੇ ਆ। ਤਾਂ ਉਹਨਾਂ ਨੇ ਸਿੱਧੀ ਗੱਲ ਕਹੀ ਆ ਕਿ ਰੀਅਲ ਅਸਟੇਟ ਦੇ ਜਿਹੜੇ ਕਾਰੋਬਾਰੀ ਆਸਟ੍ਰੇਲੀਆ ਦੇ ਵਿੱਚ ਨਹੀਂ, Bhagwant Maan ਹੋਣੀ ਕਥਿਤ ਤੌਰ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੋਂ ਉਹ ਕਾਰੋਬਾਰ ਚਲਾ ਰਹੇ ਆ। ਸਿੱਧੂ ਸਾਹਿਬ, ਇਹ ਤੇ ਉਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਪੇਸ਼ ਕੀਤੀਆਂ। ਹੁਣ ਬਨਵਾਰੀ ਲਾਲ ਪੁਰੋਹਿਤ ਉਹਨਾਂ ਕੋਲ ਇਹ ਜਾਂਚ ਦੀ ਮੰਗ ਜਿਹੜੀ ਆ ਉਹਨਾਂ ਨੇ ਕੀਤੀ ਹੈ ਕਿ ਤੁਸੀਂ ਇਹ ਸਿਫਾਰਸ਼ ਕਰੋ। ਪ੍ਰਸ਼ਨ ਸੁਖਵਿੰਦਰ ਜੀ ਇੱਥੇ ਇਹ ਉੱਠਦਾ ਕਿ Bhagwant Maan ਹੋਣੀ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਇਮਾਨਦਾਰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਤੇ ਦਾਅਵਾ ਵੀ ਕਰਦੇ ਆ ਕਿ ਇੱਕ ਵੀ ਪੈਸਾ ਜਨਤਾ ਦਾ, ਪੰਜਾਬ ਦਾ ਮੇਰੀ ਜੇਬ ਦੇ ਵਿੱਚ ਨਹੀਂ ਜਾਵੇਗਾ, ਮੈਂ ਨਾ ਕਿਸੇ ਨੂੰ ਖਾਣ ਦੇਣਾ, ਨਾ ਮੈਂ ਖਾਣਾ, ਮੈਂ ਨਿਰਪੱਖ ਤੇ ਨਿਰੋਲ ਇਮਾਨਦਾਰ ਜਿਹੜਾ ਆ ਰਾਜ ਜਿਹੜਾ ਉਹ ਸਥਾਪਿਤ ਕਰਦਾ। ਤੇ ਜੇਕਰ ਉਹਨਾਂ ਦੇ ਦਾਅਵਿਆਂ ਦੀ ਰੌਸ਼ਨੀ ਦੇ ਵਿੱਚ ਜਿਹੜੇ ਉਹ ਦਾਅਵੇ ਕਰਦੇ ਕਿ ਮੈਂ ਪੂਰਨ ਤੌਰ ਤੇ ਇਮਾਨਦਾਰ, ਮੈਂ ਕਿਤੇ ਕੋਈ ਧੋਖਾ, ਕਿਤੇ ਕੋਈ ਬੇਈਮਾਨੀ ਨਹੀਂ ਕੀਤੀ, ਤਾਂ ਫਿਰ ਇਹ ਸੁਖਪਾਲ ਸਿੰਘ ਖਹਿਰੇ ਹੋਣਾ ਨੇ ਜਿਹੜੇ ਇਹ ਦੋਸ਼, ਜਿਹੜੇ ਇਹ ਇਲਜ਼ਾਮ ਲਾਏ ਨੇ, ਉਹ ਹਵਾ 'ਚ ਨਹੀਂ ਲਾਏ, ਉਹਨਾਂ ਨੇ ਤੱਥਾਂ ਦੇ ਆਧਾਰ ਤੇ ਲਾਏ ਆ, ਤੱਥਾਂ ਸਹਿਤ ਲਾਏ ਆ। ਤਾਂ ਫਿਰ ਇਹਨਾਂ ਤੱਥਾਂ ਦਾ ਜਵਾਬ ਜਿਹੜਾ, ਇਹਨਾਂ ਬਿਆਨਾਂ ਦਾ, ਜੇ ਇਹਨਾਂ ਇਲਜ਼ਾਮਾਂ ਦਾ ਜਵਾਬ ਜਿਹੜਾ Bhagwant Maan ਹੋਣਾ ਨੂੰ ਹੁਣ ਸਾਹਮਣੇ ਆਣ ਕੇ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੀ ਉਹਨਾਂ ਨੇ ਆਪਣੀ ਇਮੇਜ ਪੰਜਾਬ ਦੇ ਲੋਕਾਂ ਦੇ ਵਿੱਚ ਸਥਾਪਿਤ ਕੀਤੀ ਹੋਈ ਹੈ, ਹਾਲਾਂਕਿ ਉਹਨਾਂ ਦੇ ਵਿਧਾਇਕਾਂ ਦੇ ਤੇ ਕਾਰਨਾਮੇ ਬੀਤੇ ਸਮੇਂ 'ਚ ਬੜੇ ਸਾਹਮਣੇ ਆਏ ਨੇ, ਕਿਤੇ ਮਾਈਨਿੰਗ ਦੇ ਮੁੱਦੇ 'ਚ, ਕਦੇ ਕਿਸੇ ਮੁੱਦੇ 'ਚ, ਕਿਤੇ ਕੋਠੀਆਂ ਦੇ ਉੱਤੇ ਕਬਜ਼ੇ ਕਰਨ ਦੇ ਵਿੱਚ, ਪਰ ਪਹਿਲੀ ਵਾਰ ਆ ਕਿ ਸੁਖਪਾਲ ਸਿੰਘ ਖਹਿਰਾ ਹੋਣਾ ਨੇ Bhagwant Maan ਹੋਣਾ ਨੂੰ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਟਹਿਰੇ ਵਿੱਚ ਖੜਾ ਕੀਤਾ ਤੱਥਾਂ ਦੇ ਆਧਾਰ ਤੇ। ਤਾਂ ਫਿਰ ਇਸ ਸਭ ਕਾਸੇ ਦੀ ਰੋਸ਼ਨੀ ਦੇ ਵਿੱਚ ਜ਼ਰੂਰੀ ਬਣ ਜਾਂਦਾ ਬਨਵਾਰੀ ਲਾਲ ਪੁਰੋਹਿਤ ਹੋਣੀ ਇਸ ਦੀ ਜਾਂਚ ਕਰਾਉਣ ਜਾਂ ਨਾ ਕਰਾਉਣ, ਈਡੀ ਇਸ ਦੀ ਜਾਂਚ ਕਰੇ ਨਾ ਕਰੇ, ਸੀਬੀਆਈ ਇਸ ਨੂੰ ਜਾਂਚ ਕਰੇ ਨਾ ਕਰੇ, Bhagwant Maan ਹੋਣਾ ਦਾ ਨੈਤਿਕ ਫਰਜ਼ ਬਣਦਾ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਉਹ ਇਹਦੇ ਸੰਬੰਧੀ ਆਣ ਕੇ ਪੱਖ ਜਿਹੜਾ ਜ਼ਰੂਰ ਪੇਸ਼ ਕਰਨ ਕਿ ਹਾਂ ਵੀ ਇਹ ਇਲਜ਼ਾਮ ਤੱਥਾਂ ਤੋਂ ਰਹਿਤ ਨੇ। ਪਰ ਸਿੱਧੂ ਸਾਹਿਬ ਲੱਗਦਾ ਨਹੀਂ।
ਤੇ ਜਾਂਚ ਤਾਂ ਫਿਰ ਉਹ ਵੀ ਜਾਣੀ ਚਾਹੀਦੀ ਹੈ। ਜੇ ਮੁੱਖ ਮੰਤਰੀ ਨੂੰ ਸਵਾਗਤ ਕਰਨਾ ਚਾਹੀਦਾ ਇਸ ਚੀਜ਼ ਦਾ ਕਿ ਭਾਈ ਠੀਕ ਹੈ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਹੋਰੀ ਮੇਰੇ ਤੇ ਨਿੱਜੀ ਤੌਰ ਤੇ ਇਲਜ਼ਾਮ ਲਾ ਰਹੇ ਆ, ਤਾਂ ਫਿਰ ਇਹਦੀ ਜਾਂਚ ਹੋ ਜਾਣੀ ਚਾਹੀਦੀ ਹੈ ਔਰ ਇਹ ਗਵਰਨਰ ਸਾਹਿਬ ਕਰਵਾ ਲੈਣ ਸੀਬੀਆਈ ਈਡੀ ਦੀ ਜਾਂਚ, ਕੋਈ ਚੱਕਰ ਨਹੀਂ। ਉਹਨਾਂ ਨੂੰ ਕਹਿ ਦੇਣਾ ਚਾਹੀਦਾ ਮੁੱਖ ਮੰਤਰੀ Bhagwant Maan ਹੋਰਾਂ ਨੂੰ, ਜਾਂਚ ਤੋਂ ਘਬਰਾਉਣ ਦੀ ਕੀ ਲੋੜ ਹੈ ਜੇ ਬਿਲਕੁਲ ਸਹੀ ਨਹੀਂ ਤਾਂ। ਖੁਦ ਵੀ ਤਾਂ Bhagwant Maan ਇਹੀ ਕਹਿੰਦੇ ਹੁੰਦੇ ਆ ਨਾ ਕਿ ਜੇ ਤੁਸੀਂ ਸਹੀ ਹੋ ਤਾਂ ਫਿਰ ਜਾਂਚ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੋ। ਤੇ ਜੇ ਹੁਣ Bhagwant Maan ਇਹ ਜਾਂਚ ਤੋਂ ਭੱਜਣਗੇ ਜਾਂ ਇਹ ਬਿਆਨ ਦੇਣ ਤੋਂ ਭੱਜਣਗੇ, ਇਸ ਤੇ ਚੁੱਪੀ ਵੱਟਣਗੇ, ਤਾਂ ਫਿਰ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਜ਼ਰੂਰ ਹੈ, ਏਦਾਂ ਲੋਕਾਂ ਨੂੰ ਲੱਗੂਗਾ। ਚਾਹੀਦਾ ਮੁੱਖ ਮੰਤਰੀ Bhagwant Maan ਨੂੰ ਇਹ ਹੈ ਕਿ ਮੈਂ ਸੁਖਪਾਲ ਖਹਿਰੇ ਦੇ ਇਲਜ਼ਾਮਾਂ ਦਾ ਸਵਾਗਤ ਕਰਦਾ, ਜਿਹੜੇ ਤੱਥ ਸਬੂਤ ਉਹਨੇ ਦਿੱਤੇ ਉਹਨਾਂ ਦਾ ਸਵਾਗਤ ਕਰਦਾ, ਤੇ ਠੀਕ ਆ ਜੇ ਉਹ ਚਾਹੁੰਦੇ ਆ ਕਿ ਗਵਰਨਰ ਸਾਹਿਬ ਸੀਬੀਆਈ ਈਡੀ ਦੀ ਜਾਂਚ ਕਰਾਉਣ ਤੇ ਫਿਰ ਕਰਵਾ ਲੈਣ। ਮੈਂ ਤਾਂ ਭਾਈ ਪਾਕ ਸੱਚਾ ਵਾਂ ਤੇ ਮੈਂ ਤਾਂ ਪੱਕਾ ਸਾਫ਼ ਹੀ ਜਿਹੜਾ ਨਿਕਲੂੰਗਾ ਉਹਦੇ ਵਿੱਚੋਂ, ਪਾਕ ਸਾਫ਼ ਹੀ, ਤੇ ਫਿਰ ਉਹਨਾਂ ਨੂੰ ਕਹਿ ਦੇਣਾ, ਸਵਾਗਤ ਕਰਨਾ ਚਾਹੀਦਾ ਇਸ ਚੀਜ਼ ਦਾ, ਚੁੱਪੀ ਨਹੀਂ ਵੱਟਣੀ ਚਾਹੀਦੀ ਮੈਨੂੰ ਲੱਗਦਾ ਮੁੱਖ ਮੰਤਰੀ।
ਸਿੱਧੂ ਸਾਹਿਬ, ਬੀਤੇ ਦੌਰ 'ਚ Bhagwant Maan ਹੋਣਾਂ ਦੇ ਬੜੇ ਤਰੀਕੇ ਦੇ ਇਲਜ਼ਾਮ ਜਿਹੜੇ ਲੱਗੇ ਨੇ, ਤੁਹਾਨੂੰ ਯਾਦ ਹੋਊਗਾ ਖਾਸ ਤੌਰ ਤੇ।
ਜੀ ਆਵਾਜ਼ ਮੈਨੂੰ ਲੱਗਦਾ ਅਣਖੀ ਸਾਹਿਬ ਹੋਰਾਂ ਦੀ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਦੁਬਾਰਾ ਜੀ ਜੀ ਅਣਖੀ ਸਾਹਿਬ ਜੀ
ਹੈਲੋ ਜੀ ਜੀ ਤਾਂ ਆਪਣੇ ਸਿੱਧੂ ਸਾਹਿਬ, ਮੈਂ ਇਹ ਗੱਲ ਕਰ ਰਿਹਾ ਸਾਂ ਕਿ ਮੁੱਖ ਮੰਤਰੀ ਸਾਹਿਬ ਦੇ ਉੱਤੇ ਇਹ ਇਲਜ਼ਾਮ ਪਹਿਲੀ ਵਾਰੀ ਨਹੀਂ ਲੱਗੇ। ਤੁਹਾਨੂੰ ਯਾਦ ਹੋਵੇਗਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ Bhagwant Maan ਹੋਣਾਂ ਦੀ ਪਹਿਲੀ ਪਤਨੀ ਦੀ ਬੇਟੀ, ਜਿਹੜੀ ਇਹਨਾਂ ਦੀ ਬੇਟੀ ਨੇ ਵੀ ਕੁਝ ਇਲਜ਼ਾਮ ਜਿਹੜੇ Bhagwant Maan ਹੋਣਾਂ ਦੇ ਉੱਤੇ ਲਾਏ ਸੀ, ਤਾਂ ਉਸ ਵਕਤ ਵੀ Bhagwant Maan ਹੋਣਾਂ ਨੇ ਚੁੱਪੀ ਵੱਟ ਲਈ ਸੀ, ਕਿਸੇ ਵੀ ਕਿਸਮ ਦਾ ਜਿਹੜਾ ਜਵਾਬ ਆ ਨਹੀਂ ਸੀ ਦਿੱਤਾ, ਕੇਵਲ ਇੰਨੀ ਗੱਲ ਕਹਿ ਸੀ ਕਿ ਨਿੱਜੀ, ਚਲੋ ਉਹ ਇੱਕ ਪਰਿਵਾਰਕ ਮਸਲਾ ਸੀ। ਪਰ ਹੁਣ ਜਿਹੜਾ ਮਸਲਾ ਹੈਗਾ ਉਹਨਾਂ ਦੀ ਇਮਾਨਦਾਰੀ ਦਾ, ਉਹਨਾਂ ਦੇ ਅਕਸ ਦੇ ਉੱਤੇ ਲੱਗਾ, ਉਹਦੇ ਨਾਲ ਸੰਬੰਧਿਤ ਆ, ਕਿਉਂਕਿ ਹਮੇਸ਼ਾ ਉਹਨਾਂ ਨੇ ਸਟੇਜ ਤੇ ਇਹ ਦਾਅਵੇ ਕੀਤੇ ਨੇ ਕਿ ਬਿਲਕੁਲ ਮੈਂ ਸੱਚਾ, ਮੈਂ ਭ੍ਰਿਸ਼ਟਾਚਾਰ ਬਿਲਕੁਲ ਨਹੀਂ ਕਰਦਾ, ਸਰਕਾਰੀ ਖਜ਼ਾਨੇ ਨੂੰ ਕਿਤੇ ਕੁਝ ਨਹੀਂ ਕਰ ਦਿੰਦਾ। ਪਰ ਜੇਕਰ ਹੁਣ ਵਾਕਿਆ ਹੀ ਸੁਖਪਾਲ ਸਿੰਘ ਖਹਿਰੇ ਹੋਣਾਂ ਨੇ ਇਹ ਦੋਸ਼ ਉਹਨਾਂ ਤੇ ਲਾਏ ਆ, ਉਹਨਾਂ ਦੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਆ, ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਆ ਕਿ ਹਾਂ ਭਈ ਜੇਕਰ ਇਹ ਜਾਂਚ ਹੋਣੀ ਚਾਹੀਦੀ ਤਾਂ ਬਿਲਕੁਲ ਨਿਰਪੱਖ ਕਿਸੇ ਏਜੰਸੀ ਤੋਂ ਕਰਾ ਲਓ, ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਾ ਲਓ, ਕਿਸੇ ਤੋਂ ਵੀ ਹੋ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਸਿੱਧੂ ਸਾਹਿਬ, ਲੱਗਦਾ ਨਹੀਂ ਕਿ Bhagwant Maan ਹੁਣੀ ਇਸ ਮੁੱਦੇ ਤੇ ਵੀ ਕੁਝ ਬੋਲਣਗੇ ਜਾਂ ਇਸ ਮੁੱਦੇ ਤੇ ਵੀ ਕੋਈ ਵਿਚਾਰ ਜਿਹੜਾ ਉਹ ਦੇਣਗੇ ਜਾਂ ਕੋਈ ਬਿਆਨ ਦੇਣਗੇ। ਇਸ ਮਕਸਦ ਵਿੱਚ ਉਹਨਾਂ ਚੁੱਪ ਹੀ ਵੱਟ ਕੇ ਰੱਖਣੀ ਆ। ਪਰ ਹਾਂ, ਜੇਕਰ ਉਹਨਾਂ ਦੇ ਇਹ ਸੁਖਪਾਲ ਸਿੰਘ ਖਹਿਰੇ ਵੱਲੋਂ ਉਠਾਏ ਇਹਨਾਂ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤਾਂ ਫਿਰ ਸੁਖਵਿੰਦਰ ਜੀ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਦਾਲ ਵਿੱਚ ਕਾਲਾ ਨਹੀਂ, ਦਾਲ ਹੀ ਕਾਲੀ।
ਹੂੰ ਬਿਲਕੁਲ ਦੇਖਦੇ ਹਾਂ ਕਿ ਮੁੱਖ ਮੰਤਰੀ ਆਪਦੇ ਆਪ ਨੂੰ ਇਹਦੇ ਵਿੱਚੋਂ ਪਾਕ ਸਾਫ਼ ਕੱਢਣ ਦੀ ਕਿੰਨੀ ਕੁ ਜਿਹੜੀ ਕੋਸ਼ਿਸ਼ ਕਰਦੇ ਆ, ਪਰ ਦੂਜੇ ਪਾਸੇ ਜਾਂਚ ਵੀ ਜਿਹੜੀ ਆ ਉਹ ਹੋ ਜਾਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਅੱਗੇ ਜਿਹੜਾ ਸੱਚ ਸਾਹਮਣੇ ਆਉਣਾ ਚਾਹੀਦਾ ਹੈਗਾ।
ਜੀ।
ਔਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਦਲੇਰੀ ਦੀ ਅਣਖੀ ਸਾਹਿਬ ਜਿਹੜੀ ਆ ਉਹ ਗੱਲ ਕੀਤੀ ਹੈ। ਔਰ ਖਾਸ ਗੱਲ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਤੱਥ ਸਬੂਤਾਂ ਦੇ ਸਮੇਤ ਮੁੱਖ ਮੰਤਰੀ Bhagwant Maan ਹੋਰਾਂ ਤੇ ਬਹੁਤ ਵੱਡੇ ਇਲਜ਼ਾਮ ਜਿਹੜੇ ਉਹ ਲਾ ਦਿੱਤੇ ਹੈ ਔਰ ਜਿਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਈਡੀ ਸੀਬੀਆਈ, ਜਿਨ੍ਹਾਂ ਤੋਂ ਉਹਨਾਂ ਨੇ ਮੰਗ ਕੀਤੀ ਹੈ, ਕਿਉਂਕਿ ਵਿਜੀਲੈਂਸ ਤਾਂ Bhagwant Maan ਦੇ ਅੰਡਰ ਹੈ। ਔਰ ਮੁੱਖ ਮੰਤਰੀ Bhagwant Maan ਇਹ ਗੱਲ ਕਹਿੰਦੇ ਕਿ ਮੈਂ ਪਾਕ ਸਾਫ਼ ਹਾਂ ਤੇ ਮੈਂ ਪਾਕ ਸਾਫ਼ ਹੀ ਨਿਕਲਾਂਗਾ, ਉਹਨਾਂ ਨੂੰ ਇਸ ਇਨਕੁਆਇਰੀ ਦਾ ਜਿਹੜਾ ਸਵਾਗਤ ਕਰਨਾ ਚਾਹੀਦਾ ਇਹ ਗੱਲਾਂ ਕਹਿ ਕੇ ਕਿ ਭਾਈ ਮੈਂ ਪਾਕ ਸਾਫ਼ ਨਿਕਲਾਂਗਾ, ਮੈਂ ਠੱਗ ਨਹੀਂਗਾ, ਇਹ ਗੱਲਾਂ ਕਹਿ ਦੇਣੀਆਂ ਚਾਹੀਦੀਆਂ, ਸਵਾਗਤ ਕਰਨਾ ਚਾਹੀਦਾ ਇਸ ਚੀਜ਼ ਦਾ ਔਰ ਚੁੱਪੀ ਨਹੀਂ ਵੱਟਣੀ ਚਾਹੀਦੀ। ਪਰ ਦੂਜੇ ਪਾਸੇ ਚੁੱਪੀ ਵਿਰੋਧੀ ਧਿਰ ਦੀ ਵੀ ਹੈ। ਤੁਸੀਂ ਦੇਖ ਲਓ, ਚੌਵੀ ਘੰਟੇ ਹੋਣ ਵਾਲੇ ਆ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਇਹ ਵੱਡਾ ਬਿਆਨ ਦੇਣ ਨੂੰ ਜਾਂ ਖੁਲਾਸਾ ਕਰਨ ਨੂੰ, ਪਰ ਵਿਰੋਧੀ ਧਿਰ ਦੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਜਾਂ ਹੋਰ ਲੀਡਰ ਨੇ, ਸਾਰੇ ਚੁੱਪ ਨੇ। ਮੈਂ ਤਾਂ ਹੈਰਾਨ ਆ ਵੀ ਇਹ ਭਗਵੰਤ ਦੇ ਖਿਲਾਫ ਬੋਲਦੇ ਕਿਉਂ ਨਹੀਂ?
ਆ ਸਿੱਧੂ ਸਾਹਿਬ, ਇਹ ਤਾਂ ਗੱਲ ਅੱਜ ਤੋਂ ਕੁਝ ਦਿਨ ਆਪਾਂ ਪਹਿਲਾਂ ਵੀ ਕੀਤੀ ਸੀ ਕਿ ਵਿਰੋਧੀ ਧਿਰ ਦੀ ਜੇ ਕੋਈ ਭੂਮਿਕਾ ਨਿਭਾ ਰਿਹਾ ਤਾਂ ਕੇਵਲ ਤੇ ਕੇਵਲ ਸੁਖਪਾਲ ਸਿੰਘ ਖਹਿਰੇ ਹੁਣੀ ਨਿਭਾ ਰਹੇ ਆ। ਬਾਕੀ ਜਿਹੜੀ ਸੰਵਿਧਾਨਕ ਤੌਰ ਤੇ ਚੁਣੀ ਹੋਈ ਵਿਰੋਧੀ ਧਿਰ ਆ, ਜਿਸ ਦੇ ਮੋਢੀ ਜਿਹੜੇ ਮੁਖੀ, ਮਾਫ ਕਰਦਾ, ਪ੍ਰਤਾਪ ਸਿੰਘ ਬਾਜਵਾ ਹੁਣੀ ਆ, raja warring ਇਹ ਕਾਂਗਰਸ ਦੇ ਪ੍ਰਧਾਨ ਨੇ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ, ਕਈ ਵਿਰੋਧੀ ਧਿਰ ਦੀ ਭੂਮਿਕਾ, ਪਰ ਸੰਵਿਧਾਨਕ ਤੌਰ ਤੇ ਤਾਂ ਕਾਂਗਰਸ ਪਾਰਟੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਉਹਨਾਂ ਨੇ ਅੱਜ ਤੱਕ ਕਦੇ ਵੀ ਇੱਕ ਵੀ ਸ਼ਬਦ Bhagwant Maan ਦੇ ਖਿਲਾਫ ਇਹੋ ਜਿਹੇ ਸੰਦਰਭਾਂ 'ਚ ਨਹੀਂ ਬੋਲਿਆ। ਜੇਕਰ ਅੱਜ ਤੱਕ ਜੇ Bhagwant Maan ਨੂੰ ਘੇਰਿਆ ਤਾਂ ਕੇਵਲ ਸੁਖਪਾਲ ਸਿੰਘ ਖਹਿਰੇ ਨੇ ਵੱਖ-ਵੱਖ ਮੁੱਦਿਆਂ ਤੇ ਘੇਰਿਆ, ਤੇ ਸੁਖਪਾਲ ਸਿੰਘ ਖਹਿਰੇ ਨੇ ਇਸ ਦੀ ਕੀਮਤ ਵੀ ਅਦਾ ਕੀਤੀ ਹੈ ਜਦੋਂ ਐਨਡੀਪੀਸੀ ਐਕਟ ਦਾ ਲਾ ਕੇ ਇੱਕ ਮੁਕੱਦਮਾ ਪਾ ਕੇ ਤੇ ਇਹਨਾਂ ਨੂੰ ਅੰਦਰ ਕੀਤਾ ਗਿਆ। ਪਰ ਉਸ ਤੋਂ ਮਗਰੋਂ ਵੀ ਸੁਖਪਾਲ ਸਿੰਘ ਖਹਿਰਾ ਕਦੇ ਪਿਛਾਂਹ ਜਿਹੜੇ ਹਟੇ ਨਹੀਂ। ਉਸ ਦਿਨ ਤੁਸੀਂ ਗੱਲ ਕੀਤੀ ਪੱਚੀ ਪੱਚੀ ਪੰਜਾਹ ਪੰਜਾਬ ਵਿੱਚ ਵਿਰੋਧੀ ਧਿਰ ਲੱਭ ਕੇ ਵਿਖਾ। ਸੁਖਵਿੰਦਰ ਜੀ, ਇਹ ਬੜਾ ਵੱਡਾ ਇੱਕ ਟਾਉ ਜਿਹੜਾ ਅਸੀਂ ਤੁਸੀਂ ਵਿਅੰਗ ਕੀਤਾ, ਪਰ ਉਸ ਤੋਂ ਮਗਰੋਂ ਵੀ ਵਿਰੋਧੀ ਧਿਰ ਦੇ ਕੋਈ ਵੀ ਬੋਲ ਜਿਹੜੇ ਨਹੀਂ ਆਏ। ਤਾਂ ਆਹ ਇੱਕ ਮਸਲਾ ਜਿਹੜਾ ਇੱਕ ਅਜਿਹਾ ਮਸਲਾ ਕਿ ਜਿੱਥੇ Bhagwant Maan ਹੁਣੀ ਪੂਰਨ ਤੌਰ ਤੇ ਘਿਰੇ ਹੋਏ ਨੇ। ਜੇਕਰ ਉਹ ਸਾਫ਼ ਹੈ ਜਾਂ ਝੂਠੇ ਨੇ, ਇਹ ਇੱਕ ਅਲੱਗ ਵਿਸ਼ਾ, ਪਰ ਆਪਣੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਜਿਸ ਤਰੀਕੇ ਦੇ ਇਲਜ਼ਾਮ, ਜਿਸ ਤਰੀਕੇ ਦੇ ਦੋਸ਼ ਲਾ ਕੇ ਉਹਨਾਂ ਨੂੰ ਘੇਰਾ ਚੱਕਰ ਵਿੱਚ ਫਸਾ ਲਿਆ, ਵਿਰੋਧੀ ਧਿਰ ਚਾਹੁੰਦੀ ਤਾਂ Bhagwant Maan ਵਾਸਤੇ ਹੋਰ ਮੁਸ਼ਕਲਾਂ ਵੀ ਸੁਖਵਿੰਦਰ ਜੀ ਪੈਦਾ ਕਰ ਸਕਦੇ ਆ। ਪਰ ਸ਼ਾਇਦ ਉਹਨਾਂ ਨੂੰ ਉਹੀ ਗੱਲ, ਜਿਸ ਤਰੀਕੇ ਨਾਲ ਤੁਸੀਂ ਉਦੋਂ ਗੱਲ ਕੀਤੀ ਸੀ ਕਿ ਉਹਨਾਂ ਨੂੰ ਇਹ ਡਰ ਹੈ ਕਿ ਜੇਕਰ ਅਸੀਂ ਕੁਝ ਬੋਲੇ ਤਾਂ ਕਿਤੇ ਇੱਦਾਂ ਨਾ ਹੋਵੇ ਕਿ ਸਾਡੀ ਹੀ ਫਾਈਲਾਂ ਉਹ ਖੋਲ੍ਹ ਕੇ ਬਹਿ ਜਾਣ। ਸ਼ਾਇਦ ਇਹੋ ਹੀ ਕਾਰਨ ਆ ਕਿ Bhagwant Maan ਦੀ ਘੂਰੀ ਦੇ ਅੱਗੇ ਜਾਂ ਉਹਦੇ ਡਰ ਕਰਕੇ ਜਾਂ ਉਸਦੇ ਖੌਫ ਕਰਕੇ ਜਿਹੜੀ ਵਿਰੋਧੀ ਧਿਰ ਆ, ਉਹ ਨਾਮ ਦੀ ਵਿਰੋਧੀ ਧਿਰ ਆ, ਅੰਦਰੋਂ ਅੰਦਰੀ ਉਹ ਪੂਰਨ ਤੌਰ ਤੇ ਉਹਦੇ ਨਾਲ ਸਹਿਮਤ ਨੇ। ਬਾਕੀ ਹੁਣ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਇਹ ਮੁੱਦਾ ਛੇੜਿਆ ਆ, ਤੁਸੀਂ ਦੇਖਣਾ ਕਿ ਆਉਂਦਿਆਂ ਦਿਨਾਂ 'ਚ ਸੁਖਪਾਲ ਸਿੰਘ ਖਹਿਰੇ ਵਾਸਤੇ ਵੀ Bhagwant Maan ਜ਼ਰੂਰ ਕੋਈ ਨਾ ਕੋਈ ਮੁਸ਼ਕਲਾਂ ਜਿਹੜੀਆਂ ਜ਼ਰੂਰ ਪੈਦਾ ਕਰਨਗੇ। ਜਿਸ ਤਰੀਕੇ ਨਾਲ ਕਦੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਨੇ ਕੀਤੀਆਂ ਨੇ, ਕਦੇ ਐਸ I T ਦੇ ਅੱਗੇ ਸੱਦ ਲਿਆ, ਕਦੇ ਕਿਸੇ ਅੱਗੇ ਸੱਦ ਲਿਆ। ਚਾਹੀਦਾ ਤਾਂ ਇਹ ਆ ਕਿ ਜਿਸ ਤਰੀਕੇ ਦੀ ਤੁਸੀਂ ਆਪਣੇ ਅਕਸ ਨੂੰ ਲੋਕਾਂ ਦੇ ਵਿੱਚ ਸਥਾਪਿਤ ਕੀਤਾ, ਉਸ ਅਕਸ ਦੀ ਬਹਾਲੀ ਵਾਸਤੇ, ਉਸ ਅਕਸ ਨੂੰ ਪੂਰਨ ਤੌਰ ਤੇ ਸਹੀ ਸਾਬਤ ਕਰਨ ਵਾਸਤੇ ਤੁਹਾਨੂੰ ਆਪ ਅੱਗੇ ਆਉਣਾ ਚਾਹੀਦਾ ਔਰ ਸੁਖਪਾਲ ਸਿੰਘ ਖਹਿਰੇ ਵੱਲੋਂ ਲਾਏ ਗਏ ਇਲਜ਼ਾਮਾਂ ਦਾ ਜਵਾਬ ਪੂਰਨ ਤੌਰ ਤੇ ਤੱਥਾਂ ਦੇ ਆਧਾਰ ਤੇ ਦੇਣਾ ਚਾਹੀਦਾ ਔਰ ਇਹ ਕਹਿਣਾ ਚਾਹੀਦਾ ਕਿ ਹਾਂ ਵੀ ਬਿਲਕੁਲ ਇਸ ਦੀ ਸੁਤੰਤਰ ਤੇ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਪਰ ਸਿੱਧੂ ਸਾਹਿਬ, ਇੱਦਾਂ ਲੱਗਦਾ ਨਹੀਂ ਜੇ, ਇੱਦਾਂ ਹੋਣਾ ਨਹੀਂ ਜੇ। ਵੇਖੋ ਅਗਲੇ ਦਿਨਾਂ 'ਚ ਰਾਜਨੀਤੀ ਇਸ ਮੁੱਦੇ ਤੇ ਕਿੰਨੀ ਕੁ ਗਰਮਾਉਂਦੀ ਆ। ਗਰਮਾਉਂਦਾ ਵੀ ਇੱਥੇ ਕਹਿੰਦੇ ਗਰਮਾਉਣੀ ਵੀ ਨਹੀਂ ਆ, ਕਿਉਂਕਿ ਇਲੈਕਸ਼ਨ ਦੇ ਦਿਨ ਨੇ। ਮੇਰਾ ਨਹੀਂ ਖਿਆਲ ਕੋਈ ਨੇਤਾ ਇੰਨੀ ਜੁਰਤ ਜਿਹੜੀ ਕਰਕੇ Bhagwant Maan ਨੂੰ ਘੇਰ ਸਕੇ। ਜੁਰਤ ਜੇ ਕੀਤੀ ਆ ਤਾਂ ਕੱਲ੍ਹ ਸੁਖਪਾਲ ਸਿੰਘ ਖਹਿਰੇ ਨੇ ਕੀਤੀ ਆ, ਹੋਰ ਮੇਰਾ ਖਿਆਲ ਕਿਸੇ ਨੇਤਾ 'ਚ ਇੰਨਾ ਦਮ ਨਹੀਂ ਕਿ Bhagwant Maan ਨੂੰ ਇਹੋ ਜਿਹੇ ਮੁੱਦਿਆਂ ਤੇ ਘੇਰ ਸਕੇ। ਜੀ।
ਚਲੋ, ਉਧਰ ਦੂਜੇ ਪਾਸੇ ਆਪਾਂ ਇਹ ਵੀ ਗੱਲ ਕਰ ਲੈਂਦੇ ਹਾਂ, raja warring ਦੇ ਖਿਲਾਫ ਜਿਹੜੀ ਪਾਰਟੀ ਦੇ ਅੰਦਰ ਜਿਹੜੀ ਬਗਾਵਤ ਉੱਠੀ ਸੀ, ਚਾਹੇ ਉਹ ਬਹੁਤ ਵੱਡੇ ਲੀਡਰਾਂ ਦੀ ਹੋਈ ਹੈ, ਉਹ ਕਹਿ ਰਹੇ ਆ ਕਿ ਭਾਈ ਠੀਕ ਆ, ਅਸੀਂ ਸੱਤ ਸੀਟਾਂ ਜਿੱਤ ਲਈਆਂ, ਜੇ ਚੰਗੀਆਂ ਸੀਟਾਂ ਦੀ ਵੰਡ ਕੀਤੀ ਹੁੰਦੀ ਤਾਂ ਸਾਡੀਆਂ ਸੀਟਾਂ ਜਿਹੜੀਆਂ ਹੋਰ ਵੱਧ ਜਾਂਦੀਆਂ। ਦੂਜੀ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਈ ਠੀਕ ਆ, ਸੱਤ ਸੀਟਾਂ ਜਿੱਤ ਲਈਆਂ, ਪਰ ਇਹਨਾਂ ਲੋਕ ਸਭਾ ਸੀਟਾਂ ਦੇ ਅੰਦਰ ਜਿਹੜੀਆਂ ਵਿਧਾਨ ਸਭਾ ਸੀਟਾਂ ਪੈਂਦੀਆਂ ਨੇ ਉਹਨਾਂ ਤੇ ਪਰਫਾਰਮੈਂਸ ਸਾਡੀ ਹਲੇ ਵੀ ਬੜੀ ਜਿਹੜੀ ਉਹ ਮਾੜੀ ਹੈ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਅਣਖੀ ਸਾਹਿਬ ਉਹਨਾਂ ਨੇ ਬੜੀਆਂ ਕਹੀਆਂ ਨੇ। ਤਾਂ ਇਹ ਬਗਾਵਤ ਉੱਠਣ ਤੋਂ ਬਾਅਦ ਹੁਣ ਮੰਥਨ ਕਰਨ ਦੇ ਵਾਸਤੇ raja warring ਹੋਰਾਂ ਦੇ ਵੱਲੋਂ ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਮੀਟਿੰਗ ਸੱਦ ਲਈ ਗਈ ਆ, ਹੋਰ ਕੀ ਕੁਝ ਜਾਣਕਾਰੀ ਇਹਦੇ ਵਿੱਚ ਹੈਗੀ?
ਸਿੱਧੂ ਸਾਹਿਬ, ਜਿਸ ਤਰੀਕੇ ਦੀ raja warring ਦੀ ਇਸ ਵੇਲੇ ਸਥਿਤੀ ਬਣੀ ਹੈ, raja warring ਦੀ ਸਥਿਤੀ ਦੀ ਮੈਂ ਗੱਲ ਨਾ ਕਰਾਂ, ਜੇਕਰ ਗੱਲ ਮੈਂ ਪੰਜਾਬ ਦੀ ਮੌਜੂਦਾ ਕਾਂਗਰਸ ਇਕਾਈ ਦੀ ਗੱਲ ਕਰਾਂ ਤਾਂ ਸੁਖਵਿੰਦਰ ਜੀ, ਇੱਥੇ ਤਿੰਨ ਸੈਂਟਰ ਜਿਹੜੇ ਨੇ ਪਾਵਰ ਦੇ ਉਹ ਨਜ਼ਰੀ ਜਿਹੜੇ ਸਾਹਮਣੇ ਆ ਰਹੇ ਆ। ਇੱਕ ਪਾਸੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਆਪਣੀ ਵੱਖਰੀ ਡਫਲੀ ਵਜਾਉਣ ਡਏ ਆ, ਇੱਕ ਪਾਸੇ raja warring ਆਪਣੇ ਆਪ ਨੂੰ ਸੁਪਰੀਮ ਸਿੱਧ ਕਰ ਰਹੇ ਆ, ਤੇ ਤੀਸਰੇ ਬੰਨੇ ਚਰਨਜੀਤ ਸਿੰਘ ਚੰਨੀ ਜਿਹੜੇ ਲੁਧਿ ਆਪਣੇ ਜਲੰਧਰ ਤੋਂ ਚੋਣ ਜਿੱਤੇ ਆ, ਉਹ ਆਪਣਾ ਵੱਖਰਾ ਕੈਂਪ ਜਿਹੜਾ ਲਾ ਕੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਬੋਲਡ ਜਿਹੜਾ ਵਿਖਾਈ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਤਾਂ ਬੇਸ਼ੱਕ ਸੱਤ ਜਿਹੜੇ ਨੇ ਉਹ ਸੀਟਾਂ ਜਿਹੜੀਆਂ ਇਹਨਾਂ ਨੇ ਜਿੱਤੀਆਂ, ਪਰ ਸੱਤ ਸੀਟਾਂ ਜਿੱਤਣ ਤੋਂ ਬਾਅਦ ਵੀ ਕਾਂਗਰਸ ਪਾਰਟੀ ਦੇ ਅੰਦਰ ਜਿਹੜੀ ਸੰਤੁਸ਼ਟੀ ਆ ਉਹ ਨਜ਼ਰ ਨਹੀਂ ਆ ਰਹੀ, ਕਿਉਂਕਿ ਹਾਲਤ ਜਿਹੜੀ ਆ ਉਹ ਪਤਲੀ ਹੈ। raja warring ਦੀ ਜਿਹੜੀ ਪ੍ਰਧਾਨਗੀ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗਣੇ ਸ਼ੁਰੂ ਹੋਏ, ਤਾਂ ਉਹਦੇ ਨਾਲ ਹੀ ਨਾਲ ਐਲਓਪੀ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੀ ਭੂਮਿਕਾ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਜਿਹੜੇ ਲੱਗਣੇ ਸ਼ੁਰੂ ਹੋਏ, ਤੇ ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਚੋਣਾਂ ਤੋਂ ਬਾਅਦ ਇਸ ਪੰਜਾਬ ਕਾਂਗਰਸ ਦੀ ਇਕਾਈ ਵਿੱਚ ਵੱਡੇ ਪੱਧਰ ਤੇ ਕੁਝ ਨਾ ਕੁਝ ਤਬਦੀਲੀ ਜਾਂ ਕੁਝ ਨਾ ਕੁਝ ਪਰਿਵਰਤਨ ਜਿਹੜਾ ਹੋ ਸਕਦਾ, ਜਿਹੜੀਆਂ ਕਨਸੋਆਂ ਸਨ। ਖੈਰ, ਉਹ ਅਜੇ ਕਦੋਂ ਹੁੰਦਾ ਜਾਂ ਕਦੋਂ ਨਹੀਂ ਹੁੰਦਾ ਉਹ ਅਗਲੇ ਦਿਨਾਂ 'ਚ ਪਤਾ ਲੱਗੇਗਾ, ਪਰ ਪੰਜਾਬ ਦੇ ਅੰਦਰ raja warring ਨੂੰ ਲੈ ਕੇ ਕਾਫੀ ਤਰੀਕੇ ਦੀਆਂ ਜਿਹੜੀਆਂ ਚਰਚਾਵਾਂ ਸਨ, ਇੱਕ ਵਿਰੋਧ ਤੇ ਦੂਜੇ ਪਾਸੇ ਪ੍ਰਧਾਨਗੀ ਜਾਣ ਦੇ ਸਬੰਧ ਦੇ ਵਿੱਚ ਵੀ ਕਿ ਉਹਨਾਂ ਦੀ ਪ੍ਰਧਾਨਗੀ ਜਿਹੜੀ ਆ ਉਹ ਜਾ ਸਕਦੀ ਆ, ਉਹਨਾਂ ਦੇ ਸਥਾਨ ਦੇ ਉੱਤੇ ਕੋਈ ਨਵਾਂ ਪ੍ਰਧਾਨ ਜਿਹੜਾ ਲਾਇਆ ਜਾ ਸਕਦਾ, ਕਿਉਂਕਿ ਦੋ ਦੋਸ਼ raja warring ਤੇ ਲੱਗੇ ਸੀ। ਇੱਕ ਤਾਂ ਇਹ ਕਿ ਉਹਨਾਂ ਦੇ ਪ੍ਰਧਾਨਗੀ ਦੇ ਸਮੇਂ ਸਭ ਤੋਂ ਜ਼ਿਆਦਾ ਧੜੇਬਾਜ਼ੀ ਪੈਦਾ ਹੋਈ ਤੇ ਉਹਦੇ ਨਾਲ ਹੀ ਨਾਲ ਜਿਹੜੇ ਜ਼ਿਆਦਾ ਨੇਤਾ ਨੇ ਕਾਂਗਰਸ ਪਾਰਟੀ ਦੇ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ, ਪਰ ਜਿਹੜਾ ਪ੍ਰਦਰਸ਼ਨ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਵੀ ਉੱਦਾਂ ਦਾ ਨਹੀਂ ਹੋ ਸਕਿਆ, ਤੇ ਇਸ ਕਰਕੇ ਪ੍ਰਧਾਨਗੀ ਜਿਹੜੀ ਆ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ। ਇਹੋ ਜਿਹੀਆਂ ਕਨਸੋਵਾਂ ਜਾਂ ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹ ਸੁਣਨ ਨੂੰ ਮਿਲੀਆਂ। ਤਾਂ ਹੁਣ ਪਤਾ ਲੱਗਾ ਕਿ raja warring ਵੱਲੋਂ ਆਪਣਾ ਰਾਹ ਸਾਫ਼ ਕਰਨ ਵਾਸਤੇ ਔਰ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਦੇ ਜਿਹੜੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨਾਂ ਨੇ ਉਹਨਾਂ ਦੀ ਇੱਕ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਆ, ਉਹਨਾਂ ਨਾਲ ਮੀਟਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮੁਕੰਮਲ ਤੌਰ ਤੇ ਇੱਕ ਮਿਸ਼ਨ ਦੇ ਤੌਰ ਤੇ ਕਾਂਗਰਸ ਪਾਰਟੀ ਨੇ ਇਹਨਾਂ ਚੋਣਾਂ ਨੂੰ ਲੈਣਾ, ਉਸ ਦੀ ਤਿਆਰੀ ਵਾਸਤੇ ਉਹਨਾਂ ਨੂੰ ਇੱਕ ਤਾਂ ਤਿਆਰ ਕੀਤਾ ਜਾ ਰਿਹਾ, ਨਿਰਦੇਸ਼ ਦਿੱਤੇ ਜਾ ਰਹੇ ਆ। ਉਹਦੇ ਨਾਲ ਹੀ ਨਾਲ ਇਹ ਵੀ ਪਤਾ ਲੱਗਾ ਕਿ ਰਾਜਾ ਵੜਿੰਗ ਵੱਲੋਂ ਕਿ ਇਹਨਾਂ ਪ੍ਰਧਾਨਾਂ ਨੂੰ ਆਪਣੇ ਹੱਕ ਵਿੱਚ ਕਿਵੇਂ ਲੈ ਕੇ ਚੱਲਣਾ ਤੇ ਜੇਕਰ ਕਾਂਗਰਸ ਅਗਲੇ ਦਿਨਾਂ ਦੇ ਵਿੱਚ ਸੰਗਠਨ ਦਾ ਦੁਬਾਰਾ ਫੇਰ ਬਦਲ ਕਰਦਾ ਜਾਂ ਪੰਜਾਬ ਕਾਂਗਰਸ ਦੀ ਜਿਹੜੀ ਇਕਾਈ ਦੇ ਵਿੱਚ ਕੋਈ ਫੇਰ ਬਦਲ ਹੁੰਦਾ, ਤਾਂ ਉਸ ਦੇ ਵਿੱਚ ਰਾਜਾ ਵੜਿੰਗ ਕਿਸ ਤਰੀਕੇ ਨਾਲ ਆਪਣਾ ਇੱਕ ਧੜਾ ਮਜ਼ਬੂਤ ਧੜਾ ਪੇਸ਼ ਬਣਾਉਂਦੇ ਨੇ, ਕਰ ਪਾਉਂਦੇ ਨੇ, ਉਹਨਾਂ ਨੂੰ ਆਪਣੇ ਨਾਲ ਲੈ ਪਾਉਂਦੇ ਨੇ। ਇਸ ਕਰਕੇ ਜ਼ਿਲ੍ਹਾ ਪ੍ਰਧਾਨਾਂ ਦੀ ਇਹ ਇੱਕ ਜਿਹੜੀ ਮੀਟਿੰਗ ਆ ਉਹ ਰੱਖੀ ਗਈ ਆ, ਤਾਂ ਜੋ ਬਲਾਕ ਪੱਧਰ ਤੇ ਤੇ ਥੱਲੇ ਤੱਕ ਕਾਂਗਰਸ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਸਕੇ। ਕਹਿਣ ਨੂੰ ਤਾਂ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਚੱਲ ਰਹੀ ਹੈ ਜੋ ਮੀਟਿੰਗ ਦੇ ਵਿੱਚ ਹੈ, ਪਰ ਅਸਲ ਵਿੱਚ ਪਤਾ ਇਹ ਲੱਗਾ ਕਿ ਰਾਜਾ ਵੜਿੰਗ ਹੋਣੀ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ ਹੀ ਜ਼ਿਲ੍ਹਾ ਪ੍ਰਧਾਨਾਂ ਦੀ ਇਹ ਮੀਟਿੰਗ ਜਿਹੜੀ ਆਯੋਜਿਤ ਉਹਨਾਂ ਨੇ ਕੀਤੀ ਹੈ, ਕਿਉਂਕਿ ਇਸ ਵੇਲੇ ਕਾਂਗਰਸ ਦੇ ਵਿੱਚ ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਕਿ ਤਿੰਨ ਜਾਂ ਚਾਰ ਕੈਂਪ ਜਿਹੜੇ ਬਣ ਚੁੱਕੇ ਆ, ਇੱਕ ਚਰਨਜੀਤ ਸਿੰਘ ਚੰਨੀ ਦਾ, ਇੱਕ ਪ੍ਰਤਾਪ ਸਿੰਘ ਬਾਜਵਾ ਦਾ, ਇੱਕ ਸਰਦਾਰ ਆਪਣੇ ਰਾਜਾ ਵੜਿੰਗ ਦਾ, ਤੀਜੇ ਪਾਸੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਰਿਆਂ ਤੋਂ ਇਹਨਾਂ ਤੋਂ ਉੱਪਰ ਉਹ ਆਪਣੇ ਆਪ ਨੂੰ ਸੁਪਰੀਮ ਸਮਝ ਰਹੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਰਾਜਾ ਵੜਿੰਗ ਆਪਣੀ ਪ੍ਰਧਾਨਗੀ ਨੂੰ ਮਜ਼ਬੂਤ ਕਰਨ ਵਾਸਤੇ ਜਾਂ ਬਚਾਉਣ ਵਾਸਤੇ ਹੀ ਇਹ ਜਿਹੜੀ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਜ਼ਿਲ੍ਹਾ ਪ੍ਰਧਾਨਾਂ ਦਾ ਸ਼ੁਰੂ ਕੀਤਾ ਅੱਜ ਉਹਨਾਂ ਨੇ ਕੀਤਾ ਹੈ। ਤਾਂ ਹੁਣ ਦੇਖਦੇ ਹਾਂ ਕਿ ਜ਼ਿਲ੍ਹਾ ਪ੍ਰਧਾਨਾਂ ਦਾ ਸਾਥ ਉਹਨਾਂ ਨੂੰ ਕਿੰਨਾ ਕੁ ਮਿਲਦਾ ਜਾਂ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਕਿੰਨਾ ਕੁ ਉਹਨਾਂ ਦੀ ਅਗਵਾਈ ਦੇ ਵਿੱਚ ਆਪਣਾ ਪੂਰਨ ਵਿਸ਼ਵਾਸ ਪ੍ਰਗਟ ਕਰਦੇ ਆ, ਇਹ ਤਾਂ ਹੁਣ ਸੁਖਵਿੰਦਰ ਜੀ ਇਸ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ। ਪਰ ਇੱਕ ਘੇਰਾਬੰਦੀ ਜਿਹੜੀ ਆ ਰਾਜਾ ਵੜਿੰਗ ਵੱਲੋਂ ਇਹਨਾਂ ਜ਼ਿਲ੍ਹਾ ਪ੍ਰਧਾਨਾਂ ਨੂੰ ਨਾਲ ਲੈ ਕੇ ਆਪਣੀ ਪ੍ਰਧਾਨਗੀ ਨੂੰ ਬਚਾਉਣ ਵਾਸਤੇ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ। ਹੁਣ ਦੇਖਣਾ ਕਿ ਇਸ ਦਾ ਹਾਈਕਮਾਨ ਇਹਨੂੰ ਕਿਸ ਤਰ੍ਹਾਂ ਲੈਂਦੀ ਜਾਂ ਹਾਈਕਮਾਨ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ। ਜੀ।
ਕੱਲ੍ਹ ਕਹਿੰਦੇ ਮੁੱਖ ਮੰਤਰੀ ਭਗਵੰਤ, ਮਾਫ ਕਰਨਾ, ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰਾਂ ਦੇ ਵੱਲੋਂ ਨੌ ਪੁਆਇੰਟ ਛੱਬੀ ਕਰੋੜ ਤੋਂ ਵੱਧ ਕਿਸਾਨਾਂ ਲਈ ਕਹਿੰਦੇ ਸਨਮਾਨ ਨਿਧੀ ਦੀ ਵੀਹ ਹਜ਼ਾਰ ਕਰੋੜ ਦੀ ਜਿਹੜੀ ਕਹਿੰਦੇ ਸਤਾਰਵੀਂ ਕਿਸ਼ਤ ਹੈ ਕਿਸਾਨਾਂ ਦੇ ਖਾਤੇ 'ਚ ਪਾਈ ਗਈ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਸਕੀਮ ਨੂੰ, ਕਿ ਇਹਦੇ ਨਾਲ ਕੀ ਕੀ ਲਾਭ ਹੋ ਸਕਦਾ ਹੈ ਜਾਂ ਫਿਰ ਇਹ ਨਾ ਕਾਫੀ ਹੈ ਇਹ ਰਾਸ਼ੀ ਜਿਹੜੀ ਹੈਗੀ ਹੈ ਕਿਸਾਨਾਂ ਦੇ ਵਾਸਤੇ?
ਸਿੱਧੂ ਜੀ, ਪ੍ਰਧਾਨ ਮੰਤਰੀ ਵਾਰਾਣਸੀ ਜਾਂਦੇ ਆ ਤੇ ਉੱਥੇ ਕਿਸਾਨਾਂ ਦਾ ਇੱਕ ਜਿਹੜਾ ਇਕੱਠ ਆ ਉਸ ਨੂੰ ਸੰਬੋਧਨ ਕਰਦੇ ਹੋਇਆਂ ਇਹ ਜਿਹੜੀ ਰਾਸ਼ੀ ਆ ਇਹ ਜਾਰੀ ਕਰਦੇ, ਸਤਾਰਵੀਂ ਕਿਸ਼ਤ ਜਿਹੜੀ ਹੈਗੀ ਹੈ। ਅਸਲ ਦੇ ਵਿੱਚ ਸਿੱਧੂ ਸਾਹਿਬ, ਜਦੋਂ ਇਹ ਚੋਣਾਂ ਹੋਈਆਂ ਤਾਂ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਜਾਂ ਹੋਰ ਹਰਿਆਣਾ ਹੋ ਗਿਆ ਜਾਂ ਵੱਖ ਵੱਖ ਥਾਵਾਂ ਦੇ ਉੱਤੇ ਕਿਸਾਨਾਂ ਨੇ ਭਾਜਪਾ ਦਾ ਵਿਰੋਧ ਜਿਹੜਾ ਉਹ ਕੀਤਾ ਤੇ ਭਾਜਪਾ ਦਾ ਜ਼ਿਆਦਾ ਵਿਰੋਧ ਜਿਹੜਾ ਸੀ ਸੁਖਵਿੰਦਰ ਜੀ ਉਹ ਪੰਜਾਬ ਦੇ ਵਿੱਚ ਹੋਇਆ। ਪੰਜਾਬ ਦੇ ਵਿੱਚ ਜਿਹੜੀ ਸਥਿਤੀ ਭਾਜਪਾ ਦੀ ਬਣੀ ਆ ਉਹ ਸਾਰਿਆਂ ਦੇ ਸਾਹਮਣੇ ਆ। ਤਾਂ ਇਹ ਜਿਹੜਾ ਵਿਰੋਧ ਸੀ ਕਿਸਾਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਕੀਤਾ ਗਿਆ, ਉਸ ਚੀਜ਼ ਨੂੰ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਉਸ ਚੀਜ਼ ਨੂੰ ਲੈ ਕੇ ਭਾਜਪਾ ਜਿਹੜੀ ਆ ਬੜੀ ਇਸ ਵੇਲੇ ਅਸੀਂ ਕਹਿੰਦੇ ਕਿ ਚਿੰਤਾ ਦੀ ਸਥਿਤੀ ਦੇ ਵਿੱਚ ਹੈਗੀ ਕਿ ਕਿਸਾਨਾਂ ਨੂੰ ਕਿਵੇਂ ਆਪਣੇ ਨਾਲ ਜਿਹੜਾ ਉਹ ਤੋਰਿਆ ਜਾਵੇ। ਤਾਂ ਕਿਸਾਨਾਂ ਨੂੰ ਖੁਸ਼ ਕਰਨ ਦੇ ਮੁੱਦੇ ਦੇ ਆਧਾਰ ਤੇ ਹੀ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇਹ ਜਿਹੜੀ ਪਹਿਲੀ ਮੀਟ ਤੀਜੀ ਸਾਹਿਬ ਕਾਰਜਕਾਲ ਸੰਭਾਲਣ ਤੋਂ ਤੁਰੰਤ ਮਗਰੋਂ ਜਾ ਕੇ ਉਹਨਾਂ ਨੇ ਇਹ ਰਾਸ਼ੀ ਜਿਹੜੀ ਆ ਪ੍ਰਧਾਨ ਮੰਤਰੀ ਸਮਰਿੱਧੀ ਯੋਜਨਾ ਜਿਹੜੀ ਕਿਸਾਨਾਂ ਦੇ ਹੱਕ ਦੇ ਵਿੱਚ ਚਲਾਈ ਆ, ਉਹਦੇ ਵਿੱਚ ਇਹ ਰਾਸ਼ੀ ਉਹਨਾਂ ਨੇ ਪਾ ਦਿੱਤੀ ਹੈ। ਤਾਂ ਕਿਸਾਨਾਂ ਦੀ ਸਿਫਤ ਵੀ ਉਹਨਾਂ ਨੇ ਕੀਤੀ ਹੈ। ਕਿਸਾਨਾਂ ਦੀ ਸਿਫਤ ਕਰਦਿਆਂ ਕਿਹਾ ਕਿ ਮੈਂ ਚਾਹੁੰਦਾ ਕਿ ਭਾਰਤੀ ਜਿਹੜਾ ਖਾਣਾ ਆ ਉਹ ਵਿਦੇਸ਼ਾਂ ਦੇ ਹਰ ਟੇਬਲ ਤੇ ਹੋਵੇ। ਬੜੀਆਂ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਕਰਦੇ ਆ। ਕਿਸਾਨਾਂ ਦਾ ਇੱਕ ਵਰਗ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਸਿੱਧੂ ਸਾਹਿਬ, ਉਹ ਤਾਂ ਜ਼ਰੂਰ ਖੁਸ਼ ਹੋ ਗਿਆ ਹੋਊਗਾ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ 'ਚ ਇਹ ਰਾਸ਼ੀ ਗਈ ਹੈ। ਪਰ ਕਿਸਾਨਾਂ ਦੀਆਂ ਉਹ ਮੰਗਾਂ ਜਿਨ੍ਹਾਂ ਨੂੰ ਲੈ ਕੇ ਦੇਸ਼ ਦਾ ਸਮੁੱਚਾ ਕਿਸਾਨ ਦੋ ਸਾਲ, ਮੈਂ ਸਮੁੱਚਾ ਕਿਸਾਨ ਕਹਾਂਗਾ ਜਿਹੜਾ ਸੰਘਰਸ਼ ਪਹਿਲਾਂ ਸੀ ਜਿਹੜਾ ਦੇਸ਼ ਦੇ ਵਿੱਚ ਪੂਰਨ ਤੌਰ ਤੇ ਚੱਲਿਆ, ਬੇਸ਼ੱਕ ਪੰਜਾਬ ਨੇ ਅਗਵਾਈ ਕੀਤੀ, ਪਰ ਅਠੱਤੀ ਜਾਂ ਬੱਤੀ ਜਥੇਬੰਦੀਆਂ ਸਨ ਦੇਸ਼ ਦੀਆਂ ਜਿਹੜੀਆਂ ਦਿੱਲੀ ਦੇ ਬਾਰਡਰਾਂ ਤੇ ਬੈਠੀਆਂ। ਸੁਖਵਿੰਦਰ ਜੀ, ਦੋ ਢਾਈ ਸਾਲ ਜਿਹੜੇ ਉਹ ਬੀਤ ਚੱਲੇ ਨੇ, ਅਜੇ ਤੱਕ ਕਿਸਾਨਾਂ ਦੇ ਉਹ ਵਾਅਦੇ ਜਿਹੜੇ ਉਹ ਸਮੇਂ ਉਹ ਵਫਾ ਨਹੀਂ ਹੋਏ। ਕਿਸਾਨਾਂ ਦਾ ਦੂਜਾ ਸੰਘਰਸ਼, ਦੂਜਾ ਕਿਸਾਨ ਸੰਘਰਸ਼ ਵੀ ਕਿਸਾਨਾਂ ਵੱਲੋਂ ਸ਼ੁਰੂ ਕੀਤਾ ਗਿਆ ਐਨ ਚੋਣਾਂ ਤੋਂ ਪਹਿਲਾਂ, ਭਾਜਪਾ ਨੇ ਉਸ ਨੂੰ ਵੀ ਪੂਰਨ ਤੌਰ ਤੇ ਨਜ਼ਰਅੰਦਾਜ਼ ਕੀਤਾ, ਕੋਈ ਗੱਲਬਾਤ ਜਿਹੜੀ ਉਹਨਾਂ ਨਾਲ ਨਹੀਂ ਕੀਤੀ। ਤਾਂ ਕਿਸਾਨਾਂ ਦੇ ਅੰਦਰਲਾ ਵਿਰੋਧ, ਕਿਸਾਨਾਂ ਦਾ ਅੰਦਰਲਾ ਰੋਸ ਜਿਹੜਾ ਅਜੇ ਵੀ ਉਸੇ ਤਰੀਕੇ ਨਾਲ ਪਨਪਦਾ ਪਿਆ ਜਾਂ ਉਸੇ ਤਰੀਕੇ ਨਾਲ ਜਿੰਦਾ ਆ ਜਿਸ ਤਰੀਕੇ ਨਾਲ ਇਹ ਸੰਘਰਸ਼ ਕਿਸਾਨੀ ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਸੀ। ਪ੍ਰਧਾਨ ਮੰਤਰੀ ਸਾਹਿਬ ਦਾ ਇਹ ਯਤਨ ਜਿਹੜਾ ਆ ਕਿਸਾਨਾਂ ਨੂੰ ਖੁਸ਼ ਕਰਨ ਦਾ ਹੈ, ਕਿਸਾਨਾਂ ਨੂੰ ਨਾਲ ਲੈ ਕੇ ਤੁਰਨ ਦਾ ਹੈ। ਚੰਗਾ ਹੁੰਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਮੰਗਾਂ ਨੇ, ਜਿਨ੍ਹਾਂ ਵਿੱਚ ਐਮ ਐਸ ਪੀ ਤੇ ਉਹਦੇ ਨਾਲ ਹੀ ਨਾਲ ਜਿਹੜੇ ਹੋਰ ਕਈ ਜਿਹੜੀਆਂ ਗੱਲਾਂ ਸਨ, ਉਹਨ ਜਿਹੜੀਆਂ ਮੰਨੀਆਂ ਸਨ ਤਿੰਨ ਕਾਲੇ ਕਾਨੂੰਨਾਂ ਦੇ ਸੰਦਰਭ ਦੇ ਵਿੱਚ, ਉਹਨਾਂ ਨੂੰ ਪੂਰਨ ਤੌਰ ਤੇ ਲਾਗੂ ਕਰ ਦਿੱਤਾ ਜਾਂਦਾ ਤਾਂ ਸ਼ਾਇਦ ਫਿਰ ਜਿਹੜਾ ਚਾਰ ਸੌ ਤੋਂ ਪਾਰ ਅੰਕੜੇ ਦੀ ਗੱਲ ਆ ਜਿਹਦੇ ਸੰਬੰਧੀ ਪ੍ਰਧਾਨ ਮੰਤਰੀ ਗੱਲ ਕਰਦੇ ਰਹੇ, ਸ਼ਾਇਦ ਉਹ ਪੂਰੀ ਹੋ ਜਾਂਦੀ। ਪਰ ਪ੍ਰਧਾਨ ਮੰਤਰੀ ਹੋਣਾਂ ਨੇ ਉਹ ਚੀਜ਼ ਨੂੰ ਤਾਂ ਪਛਾਣਿਆ ਨਹੀਂ। ਪਰ ਹਾਂ, ਹੁਣ ਵਕਤ ਦੀ ਨਜ਼ਾਕਤ ਨੂੰ ਸਮਝਦੇ ਹਾਂ ਜਾਂ ਵਕਤ ਦੀ ਨਬਜ਼ ਨੂੰ ਪਛਾਣਦੇ ਹਾਂ, ਹੁਣ ਉਹਨਾਂ ਨੂੰ ਇਹ ਪਹਿਲਾ ਯਤਨ ਜਿਹੜਾ ਉਹ ਕੀਤਾ ਗਿਆ। ਜਿਹੜੀ ਰਾਸ਼ੀ ਆ ਸਤਾਰਵੀਂ ਕਿਸ਼ਤ ਜਿਹੜੀ ਆ ਵੀਹ ਹਜ਼ਾਰ ਕਰੋੜ ਦੀ ਉਹ ਜ਼ਰੂਰ ਜਾਰੀ ਕਰ ਦਿੱਤੀ ਗਈ ਆ। ਹੁਣ ਵੇਖਦੇ ਹਾਂ ਕਿ ਕਿਸਾਨ ਇਸ ਨਾਲ ਸੰਤੁਸ਼ਟ ਹੁੰਦੇ ਆ ਜਾਂ ਨਹੀਂ। ਲੱਗਦਾ ਨਹੀਂ ਕਿ ਸਰਕਾਰ, ਜਿਹੜੇ ਕਿਸਾਨ ਨੇ ਸਰਕਾਰ ਦੀ ਇਸ ਯੋਜਨਾ ਜਾਂ ਜਿਹੜੀ ਇਸ ਰਾਸ਼ੀ ਨਾਲ ਖੁਸ਼ ਹੋਣ, ਕਿਉਂਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅਜੇ ਵੀ ਉਸੇ ਤਰੀਕੇ ਨਾਲ ਹੀ ਸੜਕਾਂ ਤੇ ਬੈਠੇ ਆ ਜਿਸ ਤਰੀਕੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਸੀ। ਹੁਣ ਦੇਖੋ ਕਿ ਭਾਜਪਾ ਦੇ ਜਿਹੜੇ ਅਗਲੇ ਯਤਨ ਨੇ ਕਿਸਾਨਾਂ ਨੂੰ ਕਿਸ ਹੱਦ ਤੱਕ ਆਪਣੇ ਨਾਲ ਤੋਰਨ ਵਿੱਚ ਸਫਲ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਤਾਂ ਸਿੱਧੂ ਜੀ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਖੈਰ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਇਹ ਰਾਸ਼ੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਕਰਨਾ ਜ਼ਰੂਰ ਬਣਦਾ ਜੀ।
ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।